ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਟਹਿਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ, ਇੱਕ ਸੂਆ ਸਵਾਇਆ ਨਾਗ ਆ ਜੀ ਤੇ ਇੱਕ ਤੋਕੜ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਸੁਖਦੀਪ ਸਿੰਘ, ਪਿੰਡ ਟਹਿਣਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਵੀ ਫਰੀਦਕੋਟ ਜੀ।
ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ, ਚੁਰਾਨਵੇਂ ਛੇ ਚੁਤਾਲੀ ਅਠਾਈ ਦੋ ਅਠਤਾਲੀ ਜੀ।
ਠੀਕ ਆ ਬਾਈ, ਇੱਕ ਨੰਬਰ ਸਾਹੀਵਾਲ ਤੋਂ ਸ਼ੁਰੂ ਕਰਦੇ। ਸੂਆ ਕਿੰਨਵਾਂ ਵੀਰੇ ਦਾ?
ਇਹ ਬਾਈ ਦੂਜਾ ਸੂਆ ਸੂਈ ਆ।
ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਿਆ ਤਕਰੀਬਨ ਅੱਜ ਅੱਠ ਨੌ ਦਿਨ।
ਬੱਚਾ ਕੀ ਹੈ ਜੀ?
ਵੱਛੀ ਆ ਮਗਰ, ਬਹੁਤ ਸੋਹਣੀ ਵੱਛੀ ਆ ਸਾਹੀਵਾਲ ਦੀ ਪਿਓਰ।
ਵੱਛੀ ਫੁੱਲ ਜਾਤ ਬਰੀਡ ਵਾਲੀ ਹੈ ਜੀ, ਚੈੱਕ ਕਰੋ, ਪਿਓਰ ਸਾਹੀਵਾਲ ਚ ਵੱਛੀ ਪੈਂਦੀ ਆ।
ਇੱਕ ਇੱਕ ਕਰੈਕਟਰ ਆ ਵੱਛੀ ਦਾ, ਕੰਬਲੀ ਕੁੰਬਲੀ ਦਾ ਧੁੰਨ ਵੇਖੋ।
ਫੇਸ ਕੁਆਲਿਟੀ ਸੋਹਣੀ ਆ, ਜਮਾਂ ਟੌਪ ਦਾ ਸੀਮਨ ਦੇ ਬੱਚਾ ਜੀ। ਤੇ ਜੇਰ ਦੀ ਡਨ ਆ ਜੀ?
ਜੇਰ ਦੀ ਡੰਨ ਆ ਵੀਰੇ।
ਕਿੰਨਾ ਦੁੱਧ ਤਿਆਰ ਆ ਜੀ?
ਇਸ ਟਾਈਮ ਬਾਈ ਗਿਆਰਾਂ ਲੀਟਰ ਤਿਆਰ ਹੈ ਜਿਹੜਾ ਕੰਡੇ ਤੇ ਤੋਲਣ ਵਾਲਾ।
ਜੋ ਕਿ ਜੋਕ ਕੇ ਦੇ ਦਾਂਗੇ ਜੀ?
ਹਾਂ, ਲੀਟਰ ਮਾਰਨੇ ਤਾਂ ਬਾਰਾਂ ਹੋਊਗਾ, ਨਹੀਂ ਗਿਆਰਾਂ ਕੰਡੇ ਤੇ ਤਲਾਉਂਦੀ ਆ ਇਹ।
ਠੀਕ ਆ ਬਾਈ, ਤੇ ਠੰਡੀ ਸੀਲ ਆ ਜੀ ਪੂਰੀ?
ਚਵਾਈ ਦੀ ਠੰਡੀ ਸੀਲ ਆ, ਨਿਆਣਾ ਪਾ ਕੇ ਬੱਚਾ ਛੱਡ ਕੇ ਤੇ ਜਿਵੇਂ ਮਰਜ਼ੀ ਬਹਿ ਕੇ ਚੋ ਬਾਲਟੀ ਰੱਖ ਕੇ ਇਹਨੂੰ।
ਠੀਕ ਆ ਬਾਈ, ਤੇ ਹੋਊ ਵੀ ਕਰਮ ਵਾਲੀ ਦਾ ਮੱਝਾਂ ਵਰਗਾ ਜਿਹੜਾ ਗਿਆਰਾਂ ਲੀਟਰ ਆ।
ਜਮਾਂ ਜਮਾਂ ਬਾਈ।
ਤੋਰ ਕੇ ਦਿਖਾ ਦੀ ਵੀਰੇ। ਸੂਆ ਬਾਈ ਦੱਸਦਾ ਦੂਜਾ ਸੂਈ ਆ ਜੀ, ਲਗਭਗ ਅੱਠ ਦਿਨ ਸਮਾਂ ਹੋ ਗਿਆ ਸੂਈ ਨੂੰ। ਮਗਰ ਟੌਪ ਦੀ ਵੱਛੀ ਆ ਜੀ, ਇੱਕ ਤੋਹਫੇ ਨਾਲ ਇੱਕ ਤੋਹਫਾ ਫ੍ਰੀ ਮਿਲ ਜਾਣਾ। ਥੋੜਾ ਜਿਹਾ ਉਪਰਾ ਕਰਦੇ ਆ ਜੀ, ਕੈਮਰੇ ਤੋਂ ਡਰਦੇ ਆ। ਬਾਕੀ ਆਪ ਵੀ ਜਾਤ ਬਰੀਡ ਦੀ ਚੰਗੀ ਆ, ਰੰਗ ਪ੍ਰਿੰਟ ਦੀ ਚੰਗੀ ਆ ਜੀ, ਫੁੱਲ ਸੋਹਣੀ ਸੁਨੱਖੀ, ਵਜਨ ਵੀ ਚੰਗਾ। ਗਿਆਰਾਂ ਲੀਟਰ ਦੁੱਧ ਬਾਈ ਦੱਸਦਾ ਕਿ ਆਪਦਾ ਜੋਕ ਕੇ ਲੈ ਜਾਓ, ਬਾ ਕੋਈ ਗੱਲ ਨਹੀਂ ਵੀਰੇ, ਬੰਨ ਲਈ। ਬਾਕੀ ਸੋਹਣਾ ਗੁਲਾਬੀ ਥਣ ਆ, ਕੱਲਾ ਕੱਲਾ ਗੈਪ ਤੇ ਲੱਗਿਆ ਵਾ, ਨਿਖੜਵਾ, ਚੈੱਕ ਕਰ ਸਕਦੇ ਹੋ। ਥੋੜਾ ਜਿਹਾ ਉਪਰਾ ਕਰਦਾ ਜੀ ਪਸ਼ੂ, ਬੰਨ ਲਈ ਵੀਰ। ਬੈਕ ਸਾਈਡ ਤੋਂ ਹਵਾਨਾ ਤੁਹਾਨੂੰ ਦਿਖਾ ਦਿੰਨੇ ਆ ਜੀ। ਸੋਹਣਾ ਗੁਲਾਬੀ ਥਣ ਲੱਗਿਆ ਵਾ, ਫੋਟ ਸ਼ਾਂਕ ਭੋਰਾ ਵੀ ਨਹੀਂ। ਬੱਚਾ ਤੁਹਾਨੂੰ ਨਾਲ ਵੱਛੀ ਮਿਲ ਜਾਣੀ ਆ ਜੀ। ਬਾਈ ਕਹਿੰਦਾ ਮੇਰੇ ਘਰੇ ਨਿਆਣਾ ਪਾ ਕੇ ਬਾਲਟੀ ਰਖਾ ਕੇ ਤੁਹਾਨੂੰ ਚਵਾਵਾਂਗੇ। ਦੋ ਟਾਈਮ ਚੋਲਿਓ, ਚਾਰ ਚੋਲਿਓ, ਛੇ ਚੋਲਿਓ, ਗਿਆਰਾਂ ਲੀਟਰ।
ਠੰਡੀ ਸੀਲ ਦਾ ਯਾਰ ਬਾਈ ਕਰਮ ਵਾਲੀ ਇੰਨੀ ਗਾ, ਬਾਲਟੀ ਰੱਖ ਲੈ, ਪੈਰ ਵੀ ਨਹੀਂ ਪੜਦੀ।
ਠੀਕ ਹੈ ਜੀ। ਠੀਕ ਹੈ ਜੀ, ਉਹ ਤਾਂ ਥੋੜਾ ਜਿਹਾ ਨਾ ਕੈਮਰੇ ਤੋਂ ਡਰੀ ਜਾਂਦੀ ਆ।
ਇੱਕ ਕੈਮਰੇ ਦਾ ਕਰਕੇ ਆ, ਹੋਰ ਨਹੀਂ ਕੋਈ।
ਹਾਂ, ਤੇ ਡਿਮਾਂਡ ਵੀਰੇ ਜਮਾ ਜੱਜ
ਬਿਆਲੀ ਹਜ਼ਾਰ ਡਿਮਾਂਡ ਆ ਵੀਰੇ, ਚਾਲੀ ਦੀ ਹਾਂ ਨਾ ਆਫਰ।
ਆਫਰ ਹੀ ਆ। ਲਓ ਜੀ, ਆਫਰ ਹੀ ਆ, ਬਿਆਲੀ ਹਜ਼ਾਰ ਰੁਪਿਆ ਡਿਮਾਂਡ ਆ, ਚਾਲੀ ਦੀ ਯੈਸ ਨੋ ਆ, ਤੋਹਫਾ ਮਿਲਣਾ ਨਹੀਂ ਜੀ। ਤੇ ਬਾਕੀ ਇੱਕ ਨਗ ਨਾਲ ਇੱਕ ਨਗ ਫ੍ਰੀ ਹੋ ਜਾਣਾ, ਮਗਰ ਬੱਚਾ ਵੀ ਟੌਪ ਦਾ। ਅੱਗੇ ਵੀਰੇ ਦੋ ਨੰਬਰ, ਇਹਦਾ ਸੂਆ ਕਿੰਨਵਾਂ ਜੀ?
ਇਹ ਬਾਈ ਦੂਜਾ ਸੂਆ ਸੂਈ ਹੋਈ ਆ, ਤੀਜੇ ਸੂਏ ਵਾਸਤੇ ਬਣੂਗੀ।
ਠੀਕ ਆ ਜੀ।
ਤੇ ਇਹਦੇ ਥੱਲੇ ਦੁੱਧ ਇਸ ਟਾਈਮ ਜਿਹੜਾ ਕੰਡੇ ਤੇ ਤੋਲਣ ਵਾਲਾ ਦਸ ਤੋਂ ਗਿਆਰਾਂ ਕਿਲੋ ਇਹਦੇ ਥੱਲੇ ਆ।
ਠੀਕ ਆ ਜੀ।
ਨੈਟ ਤਿਆਰ ਆ।
ਤੇਰਾਂ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਦੀ ਆਪਾਂ ਠੋਕ ਕੇ ਗਾਰੰਟੀ ਦੇਵਾਂਗੇ ਇਹਦੀ।
ਠੀਕ ਆ ਜੀ।
ਹਾਂਜੀ।
ਥਣਾਂ ਦੀ ਡਨ ਆ ਜੀ।
ਥਣਾਂ ਦੀ ਡਨ ਆ ਵੀਰੇ।
ਦਸ ਤੋਂ ਗਿਆਰਾਂ ਕਿਲੋ ਅੱਜ ਜੋਕ ਕੇ ਲੈ ਜੇ।
ਹਾਂ।
ਤੇ ਏਆਈ ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ, ਹਜੇ ਹੋਈ ਨਹੀਂ ਬਾਈ, ਇਹ ਸੂਈ ਨੂੰ ਇਹਨੂੰ ਮਸਾਂ ਹੀ ਡੇਢ ਕੁ ਮਹੀਨਾ ਹੋਇਆ।
ਠੀਕ ਆ ਜੀ, ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਵੀ ਹੈ।
ਹਾਂ।
ਕੱਦ ਕਾਠ ਫੁੱਲ ਵੱਡਾ ਜੀ, ਜਾਤ ਬਰੀਡ ਵੀ ਪੂਰੀ ਚੰਗੀ ਆ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀਂ ਚਵਾਈ ਵਾਲਾ ਥਣ ਆ ਜੀ। ਦਸ ਤੋਂ ਗਿਆਰਾਂ ਕਿਲੋ ਨੈਟ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ। ਬਾਕੀ ਥਣਾਂ ਦੇ ਸਾਈਜ਼ ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਦੇ ਆ, ਚਾਰ ਹੀ ਥਣ ਆ, ਫੋਟ ਸ਼ਾਂਕ ਭੂਰਾ ਵੀ ਨਹੀਂ ਜੀ। ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਹੈ ਜੀ, ਸੇਵਾ ਵੱਧ ਗਈ ਤਾਂ ਕਰਮ ਵਾਲੀ ਦੁੱਧ ਵੀ ਵਧਾ ਜੂਗੀ। ਬਾਕੀ ਥਣਾਂ ਦੇ ਸਾਈਜ਼ ਇੱਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਤੇ ਇਹਦੀ ਡਿਮਾਂਡ ਵੀਰੇ ਜਮਾ ਲੈਣ ਦੇਣ ਵਾਲੀ?
ਇਹਦੀ ਵੀਰੇ ਅਠਾਈ ਹਜ਼ਾਰ ਦੀ ਹਾਂ ਨਾ ਹੀ ਹੈ।
ਠੀਕ ਹੈ ਜੀ, ਅਠਾਈ ਹਜ਼ਾਰ ਰੁਪਿਆ ਦੀ ਬਾਈ ਕਹਿੰਦਾ ਇਹਦੀ ਯੈਸ ਨੋ ਹੀ ਹੈ ਜੀ। ਜਿਹਨੂੰ ਨਗ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।